ਸਤਿ ਸ਼੍ਰੀ ਅਕਾਲ ਜੀ ਨਿਊ ਲਾਈਫ ਹਰਬਲ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਹਾਂ ਕੁਲਵੰਤ ਸਿੰਘ ਇੱਕ ਵਾਰ ਫੇਰ ਮੇਰੇ ਨਾਲ ਅਰਵਿੰਦਰ ਸਿੰਘ ਜੀ ਨੇ ਤੇ ਅਸੀਂ ਇੱਕ ਨਵੀਂ ਐਜੂਕੇਸ਼ਨਲ ਵੀਡੀਓ ਲੈ ਕੇ ਤੁਹਾਡੇ ਉਰੂਬਰੂ ਹੋਇਆ ਦੋਸਤੋ ਅੱਜ ਅਸੀਂ ਗੱਲ ਕਰਾਂਗੇ ਸਰੀਰ ਦੇ ਵਿੱਚ ਜਰੂਰੀ ਜਿਹੜਾ ਇੱਕ ਐਸੇ ਰਸਾਇਣਿਕ ਤੱਤ ਦੀ ਜਿਸ ਦਾ ਨਾਮ ਹੈ ਪੋਟਾਸ਼ੀਅਮ ਇਹਦਾ ਪ੍ਰਤੀਕ ਇਹਦਾ ਆਪਾਂ ਕਹਿੰਦੇ ਸਿੰਬਲ ਦੇਖੀਏ ਤਾਂ K ਹੁੰਦਾ ਤੇ ਕਿ ਕੇ ਪਲੱਸ ਹੁੰਦਾ ਤੇ ਕੇ ਪਲੱਸ ਦਾ ਜਿਹੜਾ ਇਹ ਜਿਹੜਾ ਇਹਦਾ ਸਾਈਨ ਹੈ ਉਹਦੇ ਮਤਲਬ ਹੁੰਦਾ ਤੇ ਪੋਟਾਸ਼ੀਅਮ ਬੋਡੀ ਦੇ ਵਿੱਚ ਐਨਾ ਕੁ ਜ਼ਰੂਰੀ ਦੀ ਹੈ ਕਿ ਜੇਕਰ ਪੋਟਾਸ਼ੀਅਮ ਕਿਤੇ ਵੀ ਹਿੱਲ ਜੇ ਜਾਂ ਘੱਟ ਹੋ ਜੇ ਜਾਂ ਬਹੁਤ ਜ਼ਿਆਦਾ ਇਹਦਾ ਲਾਸ ਹੋ ਜੇ ਤਾਂ ਇਥੋਂ ਤੱਕ ਕਿ ਬੰਦਾ ਜਿਹੜਾ ਹੈਗਾ ਉਹ ਬੀਪੀ ਜਿਹੜਾ ਉਹ ਗੜਬੜ ਹੋ ਜਾਂਦਾ ਇਹਨੂੰ ਬੰਦੇ ਨੂੰ ਹੋਰ ਬਹੁਤ ਸਾਰੀਆਂ ਪ੍ਰੋਬਲਮਾਂ ਜਿਹੜੀਆਂ ਨੇ ਉਹਦੇ ਨਾਲ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ ਤੇ ਉਹ ਕਿਹੜੀਆਂ-ਕਿਹੜੀਆਂ ਪ੍ਰੋਬਲਮਾਂ ਨੇ ਕਿਵੇਂ ਪੋਟਾਸ਼ੀਅਮ ਸਾਡੀ ਜਿਹੜੀ ਆ ਉਹ ਬੋਡੀ ਦੇ ਲਈ ਜ਼ਰੂਰੀ ਹੈਗਾ ਪੋਟਾਸ਼ੀਅਮ ਦੇ ਕਿਹੜੇ ਕਿਹੜੇ ਬੋਡੀ ਦੇ ਵਿੱਚ ਫਾਇਦੇ ਨੇ ਕਿੱਥੋਂ ਆਪਾਂ ਨੂੰ ਪੋਟਾਸ਼ੀਅਮ ਮਿਲ ਸਕਦਾ ਹੈ ਪੋਟਾਸ਼ੀਅਮ ਜੇਕਰ ਸਰੀਰ ਦੇ ਵਿੱਚ ਵੱਧ ਜੇ ਤਾਂ ਕੀ ਆ ਕੱਟ ਜੇ ਤਾਂ ਉਹਦੇ ਕਿਹੜੇ ਕਿਹੜੇ ਨੁਕਸਾਨ ਨੇ ਇਹ ਆਪਾਂ ਜਾਣਾਂਗੇ ਰਵਿੰਦਰ ਸਿੰਘ ਜੀ ਤੋਂ ਰਵਿੰਦਰ ਜੀ ਤੁਹਾਡਾ ਨਿਊ ਲਾਈਫ ਹਰਬਲ ਤੇ ਬਹੁਤ ਬਹੁਤ ਸਵਾਗਤ ਹੈ ਜੀ ਜਿਸ ਸਭ ਨੂੰ ਸਤਿ ਸ਼੍ਰੀ ਅਕਾਲ ਜੀ ਰਵਿੰਦਰ ਜੀ ਸਰੀਰ ਦੇ ਵਿੱਚ ਜ਼ਰੂਰੀ ਖਣਿਜ ਪਦਾਰਥਾਂ ਖਣਿਜ ਤੱਤਾਂ ਦੇ ਵਿੱਚ ਪੋਟਾਸ਼ੀਅਮ ਜਿਹੜਾ ਇੱਕ ਵਿਸ਼ੇਸ਼ ਮਹੱਤਵ ਰੱਖਦਾ ਤੇ ਇਹ ਮਹੱਤਵ ਇੰਨਾ ਕੁ ਹੈਗਾ ਕਿ ਇਹਦੇ ਤੋਂ ਬਿਨਾ ਕਹਿੰਦੇ ਨੇ ਵੀ ਸਰੀਰ ਦਾ ਚੱਲਣਾ ਜਿਹੜਾ ਉਹ ਨਾ ਮੁਮਕਿਨ ਹੈਗਾ ਜੀ ਸਰੀਰ ਦੇ ਮੁੱਖ ਕਾਰਜਾਂ ਦੇ ਵਿੱਚ ਹਰ ਵਿਅਕਤੀ ਨੂੰ ਰੋਜ਼ਾਨਾ ਘੱਟੋ-ਘੱਟ 100 ਮਿਲੀਗ੍ਰਾਮ ਪੋਟਾਸ਼ੀਅਮ ਜਿਹੜਾ ਉਹ ਜਿਹੜਾ ਆਪਣਾ ਬਾਡੀ ਦੇ ਵਿੱਚ ਹੁੰਦਾ ਇਹ ਕਈ ਜਿਹੜੀਆਂ ਚੀਜ਼ਾਂ ਤੋਂ ਪਤਾ ਲੱਗਦਾ ਲੇਕਿਨ ਬਹੁਤ ਮੇਰੇ ਹਿਸਾਬ ਨਾਲ ਇਹ 3 3000 ਤੱਕ ਵੀ ਜਿਹੜਾ ਇਹ ਇਹਦੀ ਜ਼ਰੂਰਤ ਪੈਂਦੀ ਹੈਗਾ ਇਹਦਾ ਕੁਝ ਕ੍ਰਾਈਟੇਰੀਆ ਹੁੰਦਾ ਉਹ ਤੁਸੀਂ ਸਮਝਾਉਂਗੇ ਜੀ ਇਹ ਪੋਟਾਸ਼ੀਅਮ ਕੀ ਬੋਡੀ ਬਣਾਉਂਦੀ ਆ ਜਾਂ ਆਪਾਂ ਸਾਨੂੰ ਬਾਹਰੋਂ ਲੈਣਾ ਪੈਂਦਾ ਹੈ ਦਿੱਲੀ ਜੇ ਬਾਹਰੋਂ ਲੈਣਾ ਪੈਂਦਾ ਤਾਂ ਕੀ ਕੀ ਸੋਰਸ ਹੈਗੇ ਨੇ ਉਹਦੇ ਵਿੱਚ ਜੀ ਕੁਲਵੰਤ ਜੀ ਪਹਿਲੀ ਗੱਲ ਅਗਰ ਲਿਸਟ ਆਫ मिनਰਲਸ ਤੇ ਵਿਟਾਮਿਨਸ ਆਪਣੀ ਬੋਡੀ ਚ ਲਾਈਏ ਲਿਸਟ ਬਣਾਈਏ ਕਿ ਸਭ ਤੋਂ ਜ਼ਿਆਦਾ ਕਿਹੜਾ ਚਾਹੀਦਾ ਹੈ ਕੁਆਂਟੀਟੀ ਆਪਾਂ ਲੱਗਦਾ ਸੋਡੀਅਮ ਪੋਟਾਸ਼ੀਅਮ ਸੋਡੀਅਮ ਤੋਂ ਵੀ ਕਈ ਗੁਣਾ ਹੈ ਪਰ ਟੌਪ ਤੇ ਲਿਸਟ 'ਚ ਜਿਹੜੀ ਕਿ ਅੰਨੀ ਬੋਡਿੰਗ ਸਭ ਤੋਂ ਜ਼ਿਆਦਾ ਚਾਹੀਦੀ ਉਹ ਹੈ ਪੋਟਾਸ਼ੀਅਮ ਆਰ ਡੀ ਏ ਜਿਹਨੂੰ ਕਹਿੰਦੇ ਰეკਮੈਂਡੇਡ ਡਾਈਟਰੀ ਅਲਾਉਂਸ ਜਿਹੜੀ ਹੈ ਉਹ ਹੈ 4700 ਐਮ ਜੀ 4700 ਐਮ ਜੀ ਤੇ ਗਵਰਨਮੈਂਟ ਦੀ ਜਿਹੜੀ ਮੈਲਾ ਬਾਡੀ ਹੈ ਉਹ ਕਹਿੰਦੀ ਇੰਨਾ ਬੰਦਨ ਚਾਹੀਦਾ ਪਰ ਬੁਰੀ ਕਿਸਮਤ ਕੁਲੰਤਰੀ ਡਾਈਟ ਦੇ ਵਿੱਚ ਅੱਜ ਤੇ ਟਾਈਮ ਤੇ ਕੋਈ ਵੀ 200 ਜਾਂ 300 ਵੀ ਐਮ ਜੀ

रिसर्च करके देखियो उन्होंने डाइट च ना जो प्री हिस्टोरिक मैनवंजिक स्टेट जिथे मैन हंटर क्या मैक्सिमम फिट से उस टाइम जि इंसान की हेल्थ के हिसाब से देखा जाए तो मैक्सिमम फिट मैक्सीम फिटो प्री हिस्टोरिक जो खेती नहीं जिम्मे पर टूथ एंड कलॉगेंस कहने सिर्फ मारो तो खाओ क्योंकि बॉडी बहुत हैवी वर्कआउट करना पैता लेने लड़ा बड़ा इंटरस्टिंग है हूँ कुलवंजी बड़िया चीजा ने मैं पोटाशियम बारे जिन्ना कहता दूँ उन्ना घट्ट है तो पहली गल अपने शरीर में सोलह गुना सोल्ट तो ज्यादा पोटैशियम चाहिए सोलह गुना हूँ गड़बड़ हो गया जी अब कोई चीज खरीद लिया कोई चीज खरीद लिया उसकी पाया जाएगा हाई सोडियम कंटेंट प्रिजरवेटिव है स्वाद घट दिखा है बट वह नुकसान की है सोडियम वाद ही पोटेसियम घट जाता है तुम्हें सोडियम लेने कद नहीं डरना जे थोड़ी डाई पोटैशियम है पोटैशियम लेने तो कद नहीं डरना जो थोड़ी डाइट सोडियम है तो पहली गल जो झूठ है कि सोडियम या पोटैशियम बुरा है हाँ कला एक ले लो दूजा ना लो प्रॉब्लम आती है और, पहली चीज जी मैं हमेशा समझा जोड़े लोगों थकावट रही है, है। उन्होंने इलैक्ट्रोलाइट्स हमेशा मैनशन करेंगे तुम पता करें इलेक्ट्रोलाइट्स पहले दो चीजा मेन की है सोडियम पोटैशियम हम मैं टेक्नीकल नाम नहीं कहूंगा अपने बॉडी एक एंजाइम है ਉਹ ਐਨਜ਼ਾਈਮ ਕੀ ਕਰਦਾ ਹੈ ਉਹ ਆਪਣੇ ਸੈੱਲ ਦੇ ਵਿੱਚ ਸੋਡੀਅਮ ਤੇ ਪੋਟਾਸ਼ੀਅਮ ਨੂੰ ਅਲੱਗ-ਅਲੱਗ ਰੱਖਦਾ ਹੈ ਦੇਖੋ ਤੇ ਪੋਟਾਸ਼ੀਅਮ ਵੀ ਉਹ ਐਨਜ਼ਾਈਮ ਨੂੰ ਹੈਲਪ ਕਰਦਾ ਹੈ ਜੇ ਪੋਟਾਸ਼ੀਅਮ ਨਹੀਂ ਹੈ ਤੁਹਾਡੇ ਤੇ ਲੋ ਹੈ ਤਾਂ ਇੱਕ ਐਨਜ਼ਾਈਮ ਹੈ ਜਿਹਦਾ ਕੰਮ ਹੈ ਸੋਡੀਅਮ ਨੂੰ ਪੋਟਾਸ਼ੀਅਮ ਤੋਂ ਅਲੱਗ ਰੱਖਣਾ ਸੈੱਲ ਤੋਂ ਸੈੱਲ ਦੇ ਵਿੱਚ ਇੱਕ ਚੀਜ਼ ਹੈ ਸੈੱਲ ਦੇ ਬਾਹਰ ਇੱਕ ਚੀਜ਼ ਹੈ ਪਲੱਸ ਤੇ ਮਾਈਨਸ ਦਾ ਇਫੈਕਟ ਕ੍ਰੀਏਟ ਕਰਦਾ ਹੈ ਇਹ ਤੁਹਾਡੇ ਸਰੀਰ ਦੀ ਬੈਟਰੀ ਹੈ ਕੋਲਦੀ ਅਗਰ ਆਪਾਂ ਕਹੀਏ એનર્ਜੀ ਕਿਥੋਂ ਆ ਰਹੀ ਹੈ एक बंदा एनर्जेटिक है एक ढिला है उसकी एनर्जी से फर्क कितों है जरा सोडियम पोटैशियम है इंटरसैलोलर सोडियम सॉर पोटैशियम से बाहर सोडियम जरा पंप है एक पंप चलते ही है यह थोड़ी बॉडी थो पोटैशियम है क्योंकि एक एनजाइम एक पंप में कर्म करा हूँ कुलवंत जी ये सैल ठीक हो गया या नहीं है थोड़ी नर्व दे थोड़ी मसल से सैल थोड़ा हार्ट का सैल मसल से आदा थोड़े किडनी के सैल ते थोड़े डायफ्राम की सह ले मसल ने सैलरी है, है कई कोलन चाणा है मगर कोलन का मसल नहीं चल रहा तो कॉन्सटीपेन होती है, है। कईनी साफ नहीं हो पा रही क्यों किडनी अभी स्कूज कर दें मसल होना चाहिए कई हार्ट अरिदमिया या पलपीटे की प्रॉब्लम आती है क्यों हार्ट जी कॉन्ट्रेक्शन है ना ये पोटैशियम लेना देना है

High BP, पहली चीज़, बहुत सुना है, है, के पे भी है, किडनी स्टोन क्योंकि कैलशियम ट्रांसपोर्ट नहीं कर पाए ब्लड चो लास्ट चीज चांसिज ऑफ स्टोक जो स्ट्रोक के चांसिस होंगे ना स्ट्रोक आने क्या दौरा पै गया पोटैशियम oh, डेफिशंसी है ता, उन, देखो ਬੜੀ ਬੜੀ ਪੋਟਾਸ਼ੀਅਮ ਨਾ ਪਗਲ ਸਮਝਦੇ ਆ ਲੋਕੀ ਕਹਿੰਦੇ ਆ ਪੋਟਾਸ਼ੀਅਮ ਵੱਧ ਗਿਆ ਜੇ ਕਿਡਨੀ ਪ੍ਰੋਬਲਮ ਸੀ ਪੋਟਾਸ਼ੀਅਮ ਵੱਧ ਗਿਆ ਤੁਹਾਨੂੰ ਪਤਾ ਹੈ ਕਿਹੜੀ ਸਟੇਜ ਤੇ ਜਾ ਕੇ ਪੋਟਾਸ਼ੀਅਮ ਵੱਧਦਾ ਹੈ ਪਹਿਲੀ ਤੇ ਨਹੀਂ ਦੂਜੀ ਤੇ ਨਹੀਂ ਤੀਜੀ ਤੇ ਨਹੀਂ ਚੌਥੀ ਤੇ ਨਹੀਂ ਪੰਜਵੀਂ ਸਟੇਜ ਕਿਡਨੀ ਡਿਜ਼ੀਜ਼ ਚ ਪੋਟਾਸ਼ੀਅਮ ਵੱਧਦਾ ਹੈ ਪੰਜਵੀਂ ਤੋਂ ਪਹਿਲਾਂ ਤੀਜੀ ਤੱਕ ਪੋਟਾਸ਼ੀਅਮ ਚਾਹੀਦਾ ਹੀ ਚਾਹੀਦਾ ਹੈ ਚੌਥੀ ਤੱਕ ਪੋਟਾਸ਼ੀਅਮ ਘੱਟ ਚਾਹੀਦਾ ਹੁੰਦਾ ਹੈ ਕਿਉਂ ਕਿਡਨੀ ਨੂੰ ਸਾਫ਼ ਕਰਨ ਦੇ ਪੋਟਾਸ਼ੀਅਮ ਹੈਲਪ ਕਰਦਾ ਇਹ ਤੁਹਾਨੂੰ ਮੈਂ ਐਕਸਪੈਰੀਮੈਂਟ ਕਰਕੇ ਦਿਖਾਇਆ ਕੁਲਵੰਤ ਜੀ ਜਿਹਨਾਂ ਨੂੰ स्टोन खुट जाता है क्योंकि कैलशियम ब्लडों यूरिंग कई यूरिंग कैलशियम बच जाए बढ़िया यूरिन कैलशियम कि पोटैशियम किडनी चो या यूरिन क्यों यूरिंग बल्ड चो कैलशियम सही तरीके हैंडल हम कई आर्टरीज कैलशियम बच जाए कैलसीफिक हार्डनिंग हो जाती है सेम पोटैशियम उन्होंने क्या मदद करता है पोटैशियम उन्होंने कैलशियम ट्रांसपोर्ट कर देता है सही जगह पर भेजता है उन्होंने हेल्प करता है ताकि प्रॉब्लम ना आए है। ठीक है जी हूँ पोटेसियम घटना क्यों है यह सब तो छोड़ी है आएगा कितों उचना टैस भी दसूंगा जो तो एक्सपैरीमेंट करना है सात दिन बादलवंत तो जी जैसे मैं दसों जी लो जी पोटैशियम घटना क्यों है कुलवंत पहला कारण है हाई कार्बोहाइड्रेट या हाई इंसुलिन होना हाई कार्बोहाइड्रेट थोड़ी बॉडी हाई ब्लड शुगर बनाएगा उस शुगर बॉडी किमें हैंडल करेगी ड्यूरेटिक इफेक्ट करके पेशाब लिया के ना जी वो की करेगी थोड़ी बॉडी चो मिनरल स्पैशली सोडियम तो पोटाशियम डिप्लीट कर देगी हाई इंसुलिन भी सेम कम कर दी क्योंकि इंसुलिन बनी ते हाई कार्बोहाइड्रेट थे हाई शुगर से दूजा कारण कुलवंत जब सब ही मैं पोटैशियम हर एक रिकमेंड करना स्ट्रैस स्ट्रैस एक योजे सब आओ अपनी बॉडी चो पोटैशियम डिपलीट कर देंगे तनाव चाहे फिजिकल या मैटल मैटल बहुत खराब है नैक्सट चीज कुलवंत जो लोग स्टीरॉयड्स लेंगे स्टीरॉयड भी अपनी बॉडी चो पोटैशियम डिपलीट करने हैं अगली चीज ड्यूरेटिक्स है डायरेटिक्स या ड्यूरेटिक्स ना जो के बॉडी कई कंडीशंस दिता जाता है लोगों को पेशाब लिया के बॉडी चु कोई चीज़ एक्सेस कर तब हैं तो पानी ची निकल जाता है पोटैशियम से सोडियम एक और है जी एक दवाई है पेंसिलन जोड़े लोग वो लेने वो भी ऑटोमैटिकली थोड़ी बॉडी चोडियम सॉरी पोटैशियम डाउन कर देंगी है तो यह कुछ चीज़ा ने जिड़ी पोटैशियम डाउन कर दी है कुलवं जी हूँ बड़ी सिंपल है अपने लिवर में ना अगर ਤੁਸੀਂ ਇਹਨਾਂ ਕਈ ਲੋਕ ਕਹਿੰਦੇ ਕਿ ਮੈਂ ਰਵਿੰਦਰ ਫਾਸਟਿੰਗ ਕਿਵੇਂ ਕਰ ਲੈਣਾ ਹੈ ਮੈਂ ਕਹਿੰਦਾ ਲਿਵਰ ਵਧੀਆ ਕਰਕੇ ਮਗਰ ਲਿਵਰ ਨੂੰ ਪਤਾ ਗਲਾਈਕੋਜਨ ਸਟੋਰ ਕਿਵੇਂ ਕਰਦਾ ਹੈ ਸਿੰਪਜੀ ਗਰਾਂ ਤੁਸੀਂ ਖਾਣਾ ਖਾਇਆ ਜੀ ਤੁਹਾਨੂੰ ਜਿੰਨੀ 슈ਗਰ ਬਣਦੀ ਲੋਡ ਨਹੀਂ ਹੁੰਦੀ ਹਰ ਇੱਕ ਕੋਈ ਸਟੋਰ ਕਰਦਾ ਹੈ ਜਿਵੇਂ ਬਲੱਡ ਫਰੀ ਆ ਆਪਣੇ ਮਸਾਈ 슈ਗਰ ਸਟੋਰ ਕਰਦੇ ਹੈ ਲਿਵਰ ਬਹੁਤ ਜ਼ਿਆਦਾ 슈ਗਰ ਸਟੋਰ ਕਰਦਾ ਹੈ ਗਲਾਈਕੋਜਨ ਦੇ ਨਾਮ ਤੇ ਤੇ ਉਹ ਗਲਾਈਕੋਜਨ ਸਟੋਰ ਕਰਨ ਨੂੰ ਲਿਵਰ ਚ ਪਤਾ ਕੀ ਚਾਹੀਦਾ ਪੋਟਾਸ਼ੀਅਮ ਜੇ ਤੁਹਾਡੇ ਬਲੱਡthia ਬੋਡੀ ਚ ਪੋਟਾਸ਼ੀਅਮ ਨਹੀਂ ਹੈ

बैटरी तो है ही है पावर बैंक भी लेकर तुर गए जिन्नी मर्जी दूर चले जाओ ता समझना जरूरी है आपने मसल मसल आपकट करना देखो ऐ नहीं आगे कॉन्ट्रैक्ट यह है एक्सपेंड जी कोई चीज कर दी है उसटेसियम चाहिए हार्ट ऐ भी करता एम अपनी डायफ्राम हो जी अपन सह लेने सेम अपनी किडनी च कॉन्ट्रैक्शन होंगी सेम अपने कोलन च

जिन्होंने कहने इलेक्ट्रोलाइट तो पोटेशियम चाहिए अगर पोटेशियम नहीं आएगा तो दिक्कत आएगी आएगी पूरे मैं दोबारा कहूंगा बहुत लोग की पोटेशियम तो डरते हैं सिर्फ इस करके क्योंकि किसी जानते होने कि पोटेशियम बढ़ गया पोटेशियम बढ़ना शुरू होता है पंजी कंडीशन स्टेज फिफ्थ ऑफ किडनी डिजीज उस तो पहले पोटेशियम नहीं बढ़ता जो पोटेशियम बदल लग गया तो बहुत अगे गल चलेगी मगर स्टेज थ्री तक या जिन कोई जिंदगी ही किडनी प्रॉब्लम आए उद्देश पोटेशियम ખોટ રૂબિયેલોજી અપની બોડી નો નિમે કે આરડીએ દી રેકમેન્ડેશન હે 4700 એમજી તે પુરી પ્રોબ્લેમ સુન ઓકી હે જી જો તુસી બંગારત પોટેશિયમ કા સપ્લિમેન્ટ લેન જાઓંગે 49 એમજી દી ગોલી يا મેક્સિમમ 90 એમજી દી ગોલી હસ્તી 90 એમજી દી ગોલી 4700 એમજી કે પૂરે કરોંગે 47 ગોલિયા ખા લે 48 એ લાવો 48 હે 47.5 ગોલિયા ખા લે 47.5 ગોલિયા દેખ કે બંદે વૈસી જશ ખાયુ કો કહે કે રન દો જી

1 ਲੀਟਰ ਪਾਣੀ ਚ ਘੋਲ ਕੇ ਲਓ ਤਾਂ ਕਿ ਤੇਰਾ ਅੱਜ ਤੱਕ ਕੀ ਉਹ ਹੈ ਜੀ ਜਗਾੜ ਤੱਕ ਕੀ ਹੈ ਜਿਹੜੀ ਦਵਾਈ ਕੀ ਹੈ ਤੂੰ ਇਹ ਪੂਰੇ ਦਿਨ ਚ ਹੌਲੀ ਹੌਲੀ ਪੀਣਾ ਹੈ ਐ ਨਹੀਂ ਹੈ ਕਿ 4 ਵਜੇ ਸਾਰੀ ਬੋਤਲ ਪੀ ਗਿਆ ਤੇਰੇ ਇੱਕ ਘਟੇ ਬਾਅਦ ਇੱਕ ਘਟੇ ਬਾਅਦ ਐਵੇਂ इवन ਜੀ 3 ਦਿਨ ਚ ਉਹਦੀ ਬਲੱਡ ਸ਼ੂਗਰ ਵੀ 25 ਪੁਆਇੰਟ ਬਿਨਾ ਗੱਲ ਨੂੰ ਵਿੱਚ ਕੋਈ ਚੇਂਜ ਨਹੀਂ ਕਰਿਆ ਇੱਕ ਫੈਟੀ ਲਿਵਰ ਵਾਲੇ ਬੰਦੇ ਨੂੰ ਪੋਟਾਸ਼ੀਅਮ ਸਿਟਰੇਟ ਦੇਣਾ ਸ਼ੁਰੂ ਕਰ ਲਓ 7ਵੇਂ ਦਿਨ ਤੁਸੀਂ ਉਹਦਾ ਦੁਬਾਰਾ ਟੈਸਟ ਕਰਵਾ ਸਕਦੇ ਹੋ ਉਹਦਾ ਲਿਵਰ ਸਾਈਨ ਤੇ ਸਿੰਟਮਸ ऑलमोस्ट सिक्सटी परसेंट चले जाएंगे चौदह दिन सत्तर परसेंट तक हैं। जी लड़की PCOD, दिक्कत है। पीसी पोटैशियम सीटरेट देना शुरू कर दो क्योंकि दुनिया जीसुलटेंसा कट सकती। कोई चीज नहीं सीधी इंसुलिन रजिसटेंस कट देर्स फैट से घ्यो वगैरह है ना मगर तो उम्मे नहीं करता यह सीधा कटदी कुी महीना पोटाशियम सिटरेट जै एक चमच पा के देना शुरू कर दूंगा ਉਹ ਲੜਕੀ ਦੇ ਪੀਰੀਅਡਸ ਨੋਰਮਲ ਹੋ ਜਾਣਗੇ ਉਹਦੇ ਕ੍ਰੈਂਪਸ ਦਰਦ ਘਟ ਜਾਣਗੇ ਤੇ ਉਹਦੇ ਪੀਰੀਅਡਸ ਚ ਪੇਨ ਘਟ ਜੇਗੀ ਬਸ ਉਹ ਇੱਕ ਛੋਟੀ ਜੀ ਗੱਲ ਐ ਜੀ ਕਲੋਂ ਜੀ ਕਿ ਇਹਨੇ ਨਹੀਂ ਲੈਣਾ ਪੋਟਾਸ਼ੀਅਮ ਸਿਟਰੇਟ ਬਹੁਤ ਜੁੜੀ ਐ ਜੇ ਤੁਸੀਂ ਐਪੀਲੈਪਟਿਕ ਫੀਚਰਸ ਦੇ ਸ਼ਿਕਾਰ ਹੋ ਉਹ ਬੰਦੇ ਨੂੰ ਕਦੇ ਪੋਟਾਸ਼ੀਅਮ ਵੀ ਦੇਣਾ ਮਰਗੀ ਮਰਗੀ ਦੇ ਮੈਂ ਜੀ ਹਾਂਜੀ ਮਰਗੀ ਦੇ ਦੂਜੀ ਚੀਜ਼ ਜਿਹਦਾ ਕ੍ਰੋਨਿਕ ਲੋ ਬੀਪੀ ਐ ਜਿਹਦਾ ਬੀਪੀ ਬਹੁਤ ਘਰ ਜਾਂਦਾ ਉਹ ਬੰਦੇ ਨੇ ਪੋਟਾਸ਼ੀਅਮ ਸਿਟਰੇਟ ਸ਼ੁਰੂ ਕਰਨ ਲੱਗੇ ਤੋਂ ਪਹਿਲਾਂ ਸੋਡੀਅਮ ਹਾਈ ਸ਼ੁਰੂ ਕਰਨਾ ਪੈਣਾ ਹੈ ਕਿਉਂਕਿ ਜੇ ਸੋਡੀਅਮ ਇੰਨਾ ਘਟਾ ਹੈ ਪੋਟਾਸ਼ੀਅਮ ਇਕੱਲਾ ਪਾਤਾਂਗੇ ਤਾਂ ਉਹਨੂੰ ਪ੍ਰੋਬਲਮ ਆ ਜਾਏਗੀ ਉਹਦਾ ਬੀਪੀ ਹੋਰ ਘਿਰ ਜੇਗਾ ਬਤਾ ਬੁਲੇ ਕੀ ਕਰਨਾ ਹੈ ਉਸ ਬੰਦੇ ਨੂੰ ਪਹਿਲਾਂ ਸੋਡੀਅਮ ਦੇਣਾ ਸ਼ੁਰੂ ਕਰਨਾ ਇੱਕ ਟੀस्पून ਸੋਡੀਅਮ ਡੇਲੀ ਲੈਣਾ ਸ਼ੁਰੂ ਕਰਨਾ ਪੈਣਾ ਫਿਰ 1/4 ਆਫ ਅ ਟੀस्पून ਤੋਂ ਵੀ ਛੋਟਾ ਅਸੀਂ ਵਧਣੀ ਸ਼ੁਰੂ ਕਰਾਂਗੇ ਹੌਲੀ ਹੌਲੀ ਫਿਰ ਦੇਖਾਂਗੇ ਕਿਵੇਂ ਹੈ ਤੇ ਕੁਲਵੰਤ ਜੀ ਹੁਣ ਆਨੇ ਆਪਾਂ ਜਿਵੇਂ ਮੈਂ ਉਪਦੀ ਹੈ ਕਿ 4700 mg ਪੋਟਾਸ਼ੀਅਮ ਪੂਰੀ ਕਰਨ ਲਈ ਉਹਨੂੰ ਕਰਨਾ ਕੀ ਬਣਿਆ ਉント ਨੂੰ ਬਤਾ ਇੱਕ ਚੰਗੇ ਭਲੇ ਆਲੂ ਚ ਜਿਹੜਾ ਆਲੂ ਪਖਾਂਡੇ ਨਹੀਂ ਵਸੇ ਇੱਕ ਚੰਗੇ ਸਾਈਜ਼ ਆਲੂ ਚ 800 mg ਪੋਟਾਸ਼ੀਅਮ ਹੁੰਦਾ ਸਿਰਫ ਆਲੂ ਬਨਾਣਾ ਚ ਇਸ ਤੋਂ ਵੀ ਘੱਟ ਹੁੰਦਾ ਮਗਰ ਬਨਾਣਾ ਚ ਨਾਲ ਆਂਦੀ ਇਨਫੈਕਟਰ ਉਹ ਲਿਵਰ ਨੂੰ ਡੈਮੇਜ ਕਰ ਦਿੰਦੀ ਪੋਟਾਸ਼ੀਅਮ ਲਿਵਰ ਨੂੰ ਹੈਲਪ ਕਰਨ ਦੀ ਕੋਸ਼ਿਸ਼ ਕਰ ਰਿਹਾ ਉਹ ਕੈਂਸਰ ਹੋ ਜਾਂਦਾ ਕੁਝ ਆਰਗੈਨਿਕ ਤੇ ਨੇਚਰਲ ਸੋਰਸਸ ਨੇ ਜਿਨ੍ਹਾਂ ਚ ਕੁਦਰਤ ਨੇ ਤੁਹਾਨੂੰ ਪੋਟਾਸ਼ੀਅਮ ਪਾਪੇ ਦਿੱਤਾ ਹੋਇਆ ਉਹਦੇ ਚ ਪਹਿਲਾ ਸੋਰਸ ਹੈ ਜੀ ਜਿਹੜਾ ਕਿ ਬਹੁਤ ਅੱਛਾ ਸੋਰਸ ਹੈ ਐਵੋਕਾਡੋ कैनेडा अमेरिका जोड़े थोड़े दूजे दर्शक ने मिल जाता है तीन पत्ते डेढ़ सलाद खाओ तीजा तरीका कलवान जी मोरिंगा यह हरी पत्तिया वाली सब्जी कच्ची देखो कुदरत किसती है मेरे च पोटैशियम है जड़ी चीज जिनी हरी उसटे हरियाली मतलब पोटैशियम है बट आपलेट्स न हो जिमे के लोग कहने पालक है।, है मगर उसके उस किडनी स्टोन या दिक करीजा हरे सब्जी पत्तियां है ना उस चीजा तो लेने जो चकंदर बीज के खाते हो बेस्ट है मगर बहुत ज्यादा नहीं है एलगी तो बनी हुई सोर्स है वो पत्ता नहीं है बट उसवेल्व बड़ा सोहना मतलब जो बीगन लोग होंगे उस स्पिर लिना बहुत पसंद करते है हैं अपने को अगर महंगा बहुत है स्पिर लिना सोच तो मुरह उज स मैं करता कुलवं जी देखिए अपने पोटाशियम सीटरेट प्रोडक्ट है जिम्मे हमने वीडियो शुरू करने तो पहले कुछ पंजा दिन है फास्टिंग पोटाशियम लेना पड़ता मैं अद्धा चम्मच पोटैशियम टी स्पून नमक घोल के गलास पी गया मेन पैट्रोफिन जो एनर्जी डिप आोडियम पोटैशियम पंप फूड तो मेरी बॉडी को इलेक्ट्रोनलाइट होकर मेरी एनर्ज मैंने खिच चढ़ ली फिर मैंने लगता क्या कुछ ना करना फिर मैं समझ आएगा पोटैशियम लो है नमक पा ली है तो यह चीजा च बहुत ज्यादा हैल्प करता है पोटैशियम अगर तुम कहो कि चाहुआत किन्ने चाहिए है हाफ टी स्पून तो शुरू करके देखो हौली हौली बढ़ा के वन टी स्पून तक ले आओ जसते मैंने किडनी रिपलेस हो रही है एंड स्टेज या फिफ स्टेज किडनी प्रॉब्लम हो गई जिथे पोटैशियम बढ़ गया जो प्रोटीन बढ़ गया जो क्या किलवंत के कैटनिम बढ़ गया उसकेस नहीं लेना जैसे हाँ एपीलैप्ट हो या थोड़ा बहुत लो ब्लड प्रेषर है इन छत कोई बंदा है नहीं है जिन्होंने पोटैशियम नहीं चाहता है मैं ये बिलीव करता रहा है कि फोर थाउजेंड सैवन हंड्रड भी घट है एक्चुअल बंदा ज़्यादा ले सकता है, बट मैं कभी भी किसी को नहीं कहता मेरी हिदायत एम आननी है है ना मैं थोड़ा मेडिकल एडवाइस तो दे रहा घट तो शुरू करना थोड़ा अच्छा फील होगा जिन्होंने ज़्यादा पसीना आदा जिन्हों की ज़्यादा स्ट्रैसफुल लाइफ है जो सोच का कम डॉक्टर साहब्यूटर दे वैसे सोच रहे हैं जिन्होंने सेल्स का सोच का कम है उन्होंने या जो पसीना आंदा उन्होंने पोटैशियम थोड़ा चाहिए ज्यादा चाहिए वो फोर थाउजेंड सवन हंड्रेड एम जी डेली लेने

ਹਣਾ ਕਈ ਲੋਕੋ ਜਿਹੀ ਗਰੇ ਤੇ ਪੀਸ ਕਰ ਲੈਣੇ ਕਈ ਸਟਰਾਬਰੀਆਂ ਘੇਰ ਲੈਣੇ ਜਿਹੜੀ ਜਿੱਤੇ ਵਿੱਚ ਪਾਈਓ ਖਾਣੀਆਂ ਨਹੀਂ ਉਹਨੂੰ ਪੁਣਕੇ ਪੀਣੇ ਆਫ ਕੋਰਸ ਤੁਸੀਂ ਆਪਣੇ ਕੋਲ ਨਾਲ ਲੈ ਜਾਓ ਜੀ ਇਹ ਤੁਹਾਨੂੰ ਹਰ ਰੋਜ਼ ਬੋਤਲ ਖਤਮ ਕਰਨੀ ਹੈ ਸਵੇਰ ਤੋਂ ਸ਼ਾਮ ਤੱਕ ਇੱਕ ਲੱਖ ਤੱਕ ਹੀ ਨਹੀਂ ਪੀ ਜਾਣੀ ਇਹ ਜ਼ਿਆਦਾ ਹੋ ਜਾਵੇਗਾ ਜਿਵੇਂ ਇੱਕ ਵਾਰੀ ਚ ਬੀ ਐਮ ਐਲ ਪੀ ਲੀ ਫੇਰੀ ਕੋਰੀ ਬੀ ਐਮ ਐਲ ਪੀ ਲੀ ਫੇਰ ਬੀ ਐਮ ਐਲ ਠੀਕ ਹੈ ਹੁਣ ਜਿਹੜੇ ਦਰਸ਼ਕ ਘਰ ਰਹਿੰਦੇ ਨੇ ਤੇ ਆਪਣੇ ਆਪ ਦੇ ਕੋ ਕਹਿੰਦੇ ਪੋਟਾਸ਼ੀਅਮ ਸੈਟਰ ਰਹਿੰਦਾ ਨਾ ਵੀ ਨਾ ਪਰਚੰਨੀ ਸਾਨੂੰ ਆਪ ਹੀ ਕਰਨੀ ਹੈ ਲਓ ਜੀ ਇੱਕ ਟੈਸਟ ਹੈ ਤੁਹਾਡੇ ਲਈ सात दिन बाद रिपोर्ट करियो कि दूर हो गई लेके आने अच्छी तो। तो तरह तो, तो, मिट्टी कल दे। तो, तो चार पत्ते बरीक बरीक कट के डेली खाने शुरू कर देने दो बार सलाद मंगो खाने के तो चौथे दिन उन्होंने थकावट ए लगेगा ली रीढ़ की हड्डी तो ना किसी तारा लाती है दूजी चीज उन्होंने सगेगा ਫੱਕ ਹੋਣੀ ਹੋ ਗਿਆ ਦੀਪਸ ਹਨ ਮਗਰ ਐਨ ਹੈ ਖਰ ਸਰ ਇਹ ਭੱਜ ਕੇ ਆਉਂਨੇ ਆ ਤੀਜੀ ਚੀਜ਼ ਇਹਨਾਂ ਨੂੰ ਹਾਰਟ ਤੇ ਐਨ ਉਹਦੇ ਹਾਰਟ ਨਾਲ ਰਹਿਣਾ ਹੋ ਗਿਆ ਰਹਿਣਾ ਸਮਝਦੇ ਸੌਫਟ ਤੇ স্মੂਥ ਠੀਕ ਹੈ ਜੀ ਅਗਰ ਉਹ ਬੀਪੀ ਦੀ ਪ੍ਰੋਬਲਮ ਰੱਖਦੇ ਆ ਉਹਨਾਂ ਦੀ ਗੋਲੀ ਦੀ ਨੀਡ ਘਟ ਜਾਂਦੀ ਹੈ ਨਾਲ ਦੀ ਨਾਲ ਜੇ ਉਹਨਾਂ ਦੇ ਕਿਡਨੀ ਸਟੋਨ ਬੰਦੇ ਆ ਉਹ ਸਟੋਨ ਬਣਨ ਦੀ ਸੰਭਾਵਨਾ ਘਟਦੀ ਹੈ ਜੇ ਉਹਨਾਂ ਨੂੰ ਐਡੀਮ ਹੈ ਪਾਣੀ ਵਾਲੀ ਸੋਜ ਆ ਅੱਖਾਂ ਚ ਤੇ ਗਿੱਟਿਆਂ ਚ ਉਹ ਐਚ ਲਈ ਜਾਂਦੀ ਹੈ ਜੇ ਉਹਨਾਂ ਨੂੰ ਬੋਨ ਲਾਸ ਦੀ ਪ੍ਰੋਬਲਮ ਹੈ ਉਹਨਾਂ ਦੀ ਬੋਨਸ ਸਟਰੋਂਗ ਹੋਣੀ ਸ਼ੁਰੂ ਹੁੰਦੀ ਹੈ ਜਿਹਨਾਂ ਦਾ ਮਸਲ ਨਹੀਂ ਬਣਦਾ ਕੜੱਲਾਂ ਪੈਦੀਆਂ ਉਹ ਸੋਲਵ ਹੁੰਦਾ ਹੈ ਰਿਕਵਰੀ ਬਣਦੀ ਹੈ ਭੁੱਖ ਨਹੀਂ ਲੱਗਦੀ ਤੇ ਸਪੈਸ਼ਲੀ ਤੁਹਾਡੇ بڑے ਕਲਾਇੰਟ ਮੈਂ ਜੀ ਕਹਿੰਦਾ ਮਿੱਠਾ ਨਹੀਂ ਛੱਡਦਾ ਗੁਣ ਖਾਂ ਦਾ ਬੜਾ ਦਿਲ ਕਰਦਾ ਉਹਨਾਂ ਦੀ ਮਿੱਠੇ ਦੀ ਕਰੀਵਿੰਗ بڑے ਲੋਕੀ ਕਹਿੰਦੇ ਵਿਟਾਮਿਨ ਸੀ ਨਾਲ ਮਿੱਠੇ ਦੀ ਕਰੀਵਿੰਗ ਜਾਂਦੀ ਹੈ ਪੋਟਾਸ਼ੀਅਮ ਨਾਲ ਵਿਟਾਮਿਨ ਸੀ ਤੋਂ ਦੁੱਗਣੀ ਤੇਜ਼ ਮਿੱਠੇ ਲਈ ਕਰੀਵਿੰਗ ਜਾਂਦੀ ਹੈ ਕੋਲੋਂ ਜੀ ਮੈਂ ਬੈਠਾ ਹਾਂ ਤੁਹਾਡੇ ਸਾਹਮਣੇ ਕੋਈ ਮਿੱਠੇ ਦੀ ਕਰੀਵਿੰਗ ਨਹੀਂ ਹੈ ਜੀ कि मा नहीं खा सकता मैं मैंने जिंदगी शुगर नहीं है इस वक्त मेरी शुगर आके चेक कर ली जी सिक्स होनी है।, तो हो है मगर कोई शुगर की क्रीमिंग नहीं है दोस्त है पोटैशियम ओवरीज का दोस्त है पोटैसीम हार्ट का दोस्त है पोटैशियम अपनी जी कहने अपने एक मसल है जो सह लिया करता है दोस्त है पोटैशियम एंटाइल का दोस्त है बचा है पोटैशियम ओवरऑल मसल का दोस्त है पोटैशियम थोड़ी अखाच मदद करता कर है तो मैं कहूंगा पोटैशियम हर एक बंदे लाना चाहिए एक छोटा जी चीज़ करके देख दी हो चाहे कंधन के पत्ते या एक डब्बी सा पोटेसियम सिलट्रेट की बहुत सस्ती डब्बी है जो मंगा लियो सत्तवें दिन तो रिजल्ट मिलना शुरू होना चौदवें दिन तुम कहो बल्ले बल्ले होगी तो प्लीज ट्राई करियो तो दस्यो किमें गया भीडियो बना के या कमेंट करके भीचे जी रविंदर जी

ਪੋਟਾਸ਼ੀਅਮ ਦੇ ਸੋਰਸ ਦੇ ਵਿੱਚ ਕੇਲਾ, ਐਵੋਕਾਡੋ, ਬਦਾਮ ਤੇ ਮੂੰਗਫਲੀ, ਸੰਤਰਾ, ਅੰਗੂਰ, ਹਰੀ ਫਲ ਪੱਤੇਦਾਰ ਸਬਜ਼ੀਆਂ, ਜੜ ਵਾਲੀਆਂ ਸਬਜ਼ੀਆਂ, ਗਾਜਰ, ਆਲੂ, ਸ਼ਕਰਕੰਦ, ਚੁਕੰਦਰ ਦਾ ਸਾਗ, ਖਜੂਰ, ਦਹੀਂ, ਟਮਾਟਰ ਤੇ ਦੁੱਧ ਇਹਨਾਂ ਦੇ ਵਿੱਚ ਵੀ ਜਿਹੜੀ ਆ ਉਹ ਪੋਟਾਸ਼ੀਅਮ ਕਾਫੀ ਮਾਤਰਾ ਚ ਪਾਇਆ ਜਾਂਦਾ ਹੈਗਾ। ਤੇ ਸਪੈਰੋਲਿਨਾ ਜਿੱਦੀ ਮੈਂ ਜ਼ਿਕਰ ਕੀਤਾ ਇਹਦੇ ਵਿੱਚ ਵੀ ਜਿਹੜਾ ਉਹ ਪਾਇਆ ਜਾਂਦਾ ਪੋਟਾਸ਼ੀਅਮ ਪਾਇਆ ਜਾਂਦਾ ਹੈ। ਜੀ। ਆਲੂ ਜੇਕਰ ਕੱਚਾ ਹੋਵੇ ਤੇ ਇਹ ਜ਼ਰੂਰ ਹੈਗਾ ਸੇਬ ਜਿਹੜਾ ਹੈਗਾ ਜਿਹੜੀ ਵੀ ਚੀਜ਼ ਕੱਟ ਕੇ ਰੱਖਣ ਦੇ ਵਿੱਚ ਵੇਲੇ ਕਾਲੀ ਹੋ ਜਾਵੇ ਉਹਦੇ ਵਿੱਚ ਪੋਟਾਸ਼ੀਅਮ ਦੀ ਮਾਤਰਾ ਬਹੁਤ ਜ਼ਿਆਦਾ ਹੁੰਦੀ ਹੈ ਇਹ ਆਪਾਂ ਦਰਸ਼ਕਾਂ ਬਿਨਾਲ ਸਾਂਝੀ ਕਰ ਲੈਣੇ ਜਾਣਕਾਰੀ ਤੇ ਹੁਣ ਇਹ ਦੱਸੋ ਕਿ ਪੋਟਾਸ਼ੀਅਮ ਨਾ ਘਟੇ ਉਹਦੇ ਲਈ ਕੀ ਕਰਨਾ ਪਏਗਾ ਕਾਰਬੋਹਾਈਡਰੇਟਸ ਟਾਣੇ ਪਾਣਗੇ ਤੁਹਾਡੇ ਕਾਰਬੋਹਾਈਡਰੇਟਸ ਤੁਹਾਡੀ ਬਲੱਡ ਸ਼ੂਗਰ ਤੁਹਾਡੀ ਹਾਈ ਇਨਸੂਲਿਨ तीजी तो चीज तो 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 जी, जी, जी अगर ड्यूरेटिक्स ले रहे हो डायरेटिकॉडी पेशाब लिया कोई चीज हैंडल कर रहे हैं तो डॉक्टर कहो कोई उसका अल्टरनेट लगे क्योंकि कर रहे हैं जोरॉय ਡਾਕਟਰ ਨੂੰ ਪੁੱਛੋ ਤਾਂ ਕੀ ਅਲਟਰਨੇਟ ਹੋ ਸਕਦਾ ਹੈ ਜਾਂ ਫਿਰ ਪੋਟਾਸ਼ੀਅਮ ਲੈਣਾ ਸ਼ੁਰੂ ਕਰੋ ਜੀ ਕਈ ਲੋਕਾਂ ਦੇ ਪੋਟਾਸ਼ੀਅਮ ਵੱਧ ਜਾਂਦਾ ਉਹ ਫਿਰ ਕੀ ਕਰਨ ਉਹਨਾਂ ਨੂੰ ਸੋਡੀਅਮ ਦੀ ਲੋੜ ਹੈ ਤੇ ਉਹਨਾਂ ਨੂੰ ਪਸੀਨਾ ਕੱਢਣ ਦੀ ਲੋੜ ਹੈ ਤੇ ਉਹਨਾਂ ਨੂੰ ਆਪਣੇ ਕਿਡਨੀ ਟੈਸਟ ਸਭ ਤੋਂ ਪਹਿਲਾਂ ਕਰਾਉਣੇ ਚਾਹੀਦੇ ਨੇ ਸਭ ਤੋਂ ਪਹਿਲਾਂ ਉਹਨਾਂ ਨੂੰ ਕਿਡਨੀ ਟੈਸਟ ਕਰਾਉਣਾ ਚਾਹੀਦਾ ਕੋਈ ਕਿਡਨੀ ਚ ਦਿੱਕਤ ਹੈ ਕਿਉਂਕਿ ਕਿਡਨੀ ਪੋਟਾਸ਼ੀਅਮ ਨੂੰ ਪ੍ਰੋਸੈਸ ਕਰਦੀ ਹੈ ਸਾਰਾ ਦਿਨ ਵਰਨਾ ਤੇ ਉਹਦੇ ਨਾਲੇ ਕਿਡਨੀ ਹਲਦੀ ਰਹਿੰਦੀ ਹੈ ਜੀ ਉਹ ਰਸਾਇਣੇ ਜਿਹੜੇ ਬੰਦੇ ਡਿਉਰੇਟਿਕਸ ਡਿਉਰੇਟਿਕਸ ਦਵਾਈਆਂ ਲੈ ਰਹੇ ਨੇ ਪਿਸ਼ਾਬ ਜ਼ਿਆਦਾ ਲਿਆਉਣ ਦੀਆਂ ਉਹ ਉਹਨਾਂ ਦੇ ਲੱਤਾਂ ਦੇ ਵਿੱਚੋਂ ਪਿੰਨੀਆਂ ਦੇ ਵਿੱਚੋਂ ਜਾਨ ਜੀ ਨਿਕਲ ਜਾਂਦੀ ਹੈ ਉਹ ਦਰਦ ਹੋਣ ਲੱਗ ਜਾਂਦੀ ਹੈ ਇਹ ਪੋਟਾਸ਼ੀਅਮ ਘਟਣ ਦੇ ਸਾਈਨ ਹੈਗੇ ਨੇ ਹਾਂਜੀ ਆਫਕੋਰਸ ਪੋਟਾਸ਼ੀਅਮ ਤੇ ਸੋਡੀਅਮ ਦੋਨੋਂ ਘਟਦੇ ਨੇ ਡਿਉਰੇਟਿਕ ਕਹਿੰਦੇ ਤਾਂ ਦੋਨੋਂ ਕੁਝ ਘਟ ਜਾਂਦੀ ਹੈ ਜੇ ਸੋਡੀਅਮ ਜ਼ਿਆਦਾ ਘਟ ਗਿਆ ਤਾਂ ਲੋ ਬੀਪੀ ਹੈ ਲੋ ਬੀਪੀ ਚ ਤਾਂ ਮਸਲ ਦੁਖਦੇ ਦੁਖਦਾ ਪਿੰਜੇ ਨੇ ਜਾਨ ਨਿਕਲੇਗੀ ਨਿਕਲੇਗੀ ਜੀ ਠੀਕ ਹੈ ਜੀ ਕੁਝ ਜਾਣਦਿਆਂ ਨੇ ਪੋਟਾਸ਼ੀਅਮ ਦੇ ਸਬੰਧ ਵਿੱਚ ਟਿਪ ਆਫ ਦਾ ਇੰਟਰਵਿਊ ਦੇਣਾ ਚਾਹੂਗਾ ਜੀ ਜਿਵੇਂ ਮੈਂ ਕਿਹਾ ਕਿ 5 ਤੋਂ 7 ਦਿਨ ਜਿਵੇਂ ਚੰਦਰ ਦੇ ਪੱਤੇ ਐਬਕਾਡੋ ਜਾਂ ਮੋਰਿੰਗਾ ਦੇ ਪੱਤੇ ਜਾਂ ਪੋਟਾਸ਼ੀਅਮ ਸਿਟਰੇਟ ਪਾਣੀ ਤੇ ਕੋਲਕਾਪਾ ਸਿਟਰੇਟ ਉਹ ਸਿੰਪਲ ਤੁਹਾਨੂੰ ਲੈਣਾ ਸ਼ੁਰੂ ਕਰਨਾ ਹੈ ਚੰਗੀ ਮਾਤਰਾ ਚ 2 ਤੋਂ 5 ਤੋਂ 7 ਦਿਨਾਂ ਚ ਪਤਾ ਲੱਗੇਗਾ ਕਿ ਤੁਹਾਡੀ ਬੋਡੀ ਦਾ ਮੋਸਟ ਇੰਪੋਰਟੈਂਟ ਮਿਨਰਲ ਹੈ ਤੁਹਾਨੂੰ ਬਹੁਤ ਸਾਰੀ ਫਿਊਚਰ ਪ੍ਰੋਬਲਮਾਂ ਨਹੀਂ ਆਣਗੀਆਂ ਜਿਹੜੇ ਲੋਕ ਕਹਿੰਦੇ ਨੇ ਮੈਨੂੰ ਜਿੰਦਗੀ ਜਿੰਦਗੀ ਨੂੰ ਕਿਡਨੀ ਦੀ ਪ੍ਰੋਬਲਮ ਆਵੇ ਮੇਰੇ ਸਟੋਨ ਨਾ ਬਣੇ ਪੋਟਾਸ਼ੀਅਮ ਡਿੰਗ ਐ ਹਾਈਪੋਕੈਲਮੀਆ ਵੀ ਇੱਕ ਪ੍ਰੋਬਲਮ ਹੁੰਦੀ ਹੈ ਉਹ ਉਹਦੇ ਥੋੜਾ ਡਿਪੈਂਡ ਕਲੀਅਰ ਕਰੋ ਉਹਦੇ ਬਾਰੇ ਜੀ ਹਾਈਪੋ ਮਤਲਬ ਘਟ ਗਿਆ ਪੋਟਾਸ਼ੀਅਮ ਘਟ ਗਿਆ ਹਾਈਪੋਕੈਲਮੀਆ ਹੈ ਨਾ ਜਿਹਨੂੰ ਕਹਿੰਦੇ ਨੇ ਜਿਵੇਂ ਹਾਈਪਰਨੈਟ੍ਰੀਮੀਆ ਹੁੰਦੀ ਹੈ ਸੋਡੀਅਮ ਵੱਧ ਗਿਆ ਹੈ ਨਾ ਉਹ ਉਹ ਲੱਗ ਪ੍ਰੋਬਲਮ ਹੈ ਤਾਂ ਆਪਾਂ ਨੇ ਕੀ ਕਰਨਾ ਹੈ ਆਪਾਂ ਨੇ ਉਹ ਹਾਈਪੋ ਤਾਂ ਜਾਣੇ ਨਹੀਂ ਜੀ 90% ਕੁਲਰਾਂ ਜੀ ਦੰਤੜ ਐਬਜਕਲ ਹਾਈਪੋਕੈਲਮੀਆ ਆਲਰੇਡੀ ਹੈ ਜੀ ਤਾਂ ਉਹਨਾਂ ਨੂੰ ਇਹ ਸਮਝਾਣੇ ਕਿ ਭਾਈ ਸਬਜ਼ੀਆਂ ਕੱਚੀਆਂ ਖਾਓ ਹਾਰੇ ਪੱਤੇ ਖਾਓ

ਔਰ ਵਿੰਦਰ ਸਿੰਘ ਜੀ ਤੋਂ ਜਾਣਿਆ ਆਪਾਂ ਨੇ ਪੋਟਾਸ਼ੀਅਮ ਸਿਟਰੇਟ ਜੇਕਰ ਘਟ ਜੇ ਪੋਟਾਸ਼ੀਅਮ ਘਟ ਜੇ ਬੋਡੀ ਦੇ ਅੰਦਰ ਤੇ ਕਿਸ ਤਰ੍ਹਾਂ ਦੇ ਲੱਛਣ ਸਾਹਮਣੇ ਆਣਗੇ ਜੇ ਤੁਹਾਨੂੰ ਵੀ ਮਾਸਪੇਸ਼ੀਆਂ ਤੋਡੀਆਂ ਦੇ ਵਿੱਚ ਤੁਹਾਡੇ ਕੜਵਲ ਪੈ ਰਹੇ ਨੇ ਹਾਰਟ ਨਾਲ ਜੁੜੀਆਂ ਕੋਈ ਪ੍ਰੋਬਲਮਸ ਹੈਗੀਆਂ ਨੇ ਹਾਰਟ ਦੇ ਵਿੱਚ ਪਲਪੀਟੇਸ਼ਨ ਹੋ ਰਹੀ ਹੈ ਥਕਾਨ ਮਹਿਸੂਸ ਹੋ ਰਹੀ ਹੈ ਤਣਾਅ ਮਹਿਸੂਸ ਹੋ ਰਿਹਾ ਹੈ ਕਬਜ ਹੋ ਰਹੀ ਹੈ ਚੱਕਰ ਆ ਰਹੇ ਨੇ ਬੇਹੋਸ਼ੀ ਹੋ ਰਹੀ ਹੈ ਜੋ ਵਾਲ ਚੜਨ ਦੀ ਸਮੱਸਿਆ ਹੈਗੀ ਆ ਵਾਰ-ਵਾਰ ਪਿਸ਼ਾਬ ਆਉਣ ਦੀ ਸਮੱਸਿਆ ਹੈਗੀ ਆ ਪਾਚਨ ਸੰਬੰਧੀ ਸਮੱਸਿਆਵਾਂ ਨੇ ਹਾਈ ਬਲੱਡ ਪ੍ਰੈਸ਼ਰ ਹੈਗਾ ਹੱਡੀਆਂ 'ਚ ਦਰਦ ਰਹਿੰਦਾ ਹੈਗਾ ਤਾਂ ਤੁਹਾਨੂੰ ਇਹ ਹਾਈਪੋਕੈਲਮੀਆ ਦੀ ਪ੍ਰੋਬਲਮ ਹੋ ਸਕਦੀ ਹੈ ਜਿਹਦੇ 'ਚ ਪੋਟਾਸ਼ੀਅਮ ਘਟ ਜਾਂਦਾ ਬੋਡੀ ਦੇ ਅੰਦਰ ਤੇ ਇਹ ਇਹਦੇ ਇਸ ਬੰਧ ਵਿੱਚ ਤੁਹਾਨੂੰ ਫਿਰ ਜਿਹੜੇ ਰਵਿੰਦਰ ਸਿੰਘ ਜੀ ਹੋਣਾ ਨੇ ਤੁਹਾਨੂੰ ਅੱਜ ਜਾਣਕਾਰੀ ਦਿੱਤੀ ਹੈ ਉਸ ਜਾਣਕਾਰੀ ਵੱਲ ਧਿਆਨ ਦੇ ਕੇ ਇੱਕ ਵਾਰੀ ਉਹਨਾਂ ਚੀਜ਼ਾਂ ਨੂੰ ਅਜਮਾ ਕੇ ਜ਼ਰੂਰ ਵੇਖਣਾ ਚਾਹੀਦਾ ਤੇ ਆ ਕੁੱਲ ਮਿਲਾ ਕੇ ਅਗਰ ਆਪਾਂ ਦੇਖਿਆ ਜਾਵੇ ਤਾਂ ਇਹਦਾ ਸਾਰਾਂਸ਼ ਇਹ ਹੈਗਾ ਕਿ ਜਿਹੜਾ ਅ ਐਫਐਸ ਐਫਐਸ ਆਈ ਡੀ ਰਿਪੋਰਟ ਦੇ ਅਨਸਾਰ ਜਿਹੜਾ ਵੱਡਿਆਂ ਨੂੰ ਰੋਜ਼ 3500 ਮਿਲੀਗ੍ਰਾਮ ਪੋਟਾਸ਼ੀਅਮ ਦਾ ਸੇਵਨ ਕਰਨਾ ਚਾਹੀਦਾ ਤੇ ਛੋਟਿਆਂ ਨੂੰ ਜਿਹੜਾ ਹੈਗਾ ਉਹ ਜੇਕਰ ਘੱਟ ਉਮਰ ਹੈਗੀ ਹੈ ਤਾਂ ਉਹਨਾਂ ਨੂੰ ਥੋੜਾ ਥੋੜਾ ਉਹਦੇ ਉਮਰ ਦੇ ਮਤਵਕ ਜਿਹੜਾ ਜਿੱਦਾਂ ਡਾਕਟਰ ਸਲਾਹ ਦਿੰਦਾ ਉਹਦੇ ਮੁਤਾਬਕ ਘਟਾਉਣਾ ਚਾਹੀਦਾ ਉਮੀਦ ਕਰਦੇ ਹਾਂ ਕਿ ਇਹ ਵੀਡੀਓ ਵੀ ਤੁਹਾਨੂੰ ਪਸੰਦ ਆਈ ਹੋਵੇਗੀ ਜੇ ਪਸੰਦ ਆਈ ਹੈ ਕਿ ਪੱਕਰ ਕੇ ਵੱਤ-ਵੱਤ ਸ਼ੇਅਰ ਕਰੋ ਜਿੰਨਾ ਸ਼ੇਅਰ ਕਰੋਗੇ ਕੋਈ ਨਾ ਕੋਈ ਇਸ ਵੀਡੀਓ ਨੂੰ ਜ਼ਰੂਰ ਦੇਖੇਗਾ ਕਿਸੇ ਇੱਕ ਦੇ ਕੰਮ ਦੀ ਇਹ ਜ਼ਰੂਰ ਹੋਏਗੀ ਤੇ ਜੇ ਕਿਸੇ ਇੱਕ ਨੇ ਵੀ ਕੰਮ ਦੀ ਵੀਡੀਓ ਕੰਮ ਆ ਗਈ ਤਾਂ ਅਸੀਂ ਸਮਝਾਂਗੇ ਕਿ ਇਸ ਵੀਡੀਓ ਨੂੰ ਬਣਾਉਣ ਦਾ ਮਕਸਦ ਵੀ ਕਾਮਯਾਬ ਰਿਹਾ ਸਾਡੇ ਚੈਨਲ ਨਿਊਜ਼ ਏਸ਼ੀਆ ਪੰਜਾਬੀ ਸਾਡੇ ਚੈਨਲ ਨਿਊ ਲਾਈਫ ਹਰਬਲ ਦੋਨਾਂ ਨੂੰ ਲਾਈਕ ਸਬਸਕ੍ਰਾਈਬ ਤੇ ਫੋਲੋ ਕਰਨਾ ਨਾ ਭੁੱਲਿਓ ਅਗਲੀ ਵਾਰ ਫੇਰ ਹਾਜ਼ਰ ਹੋਵਾਂਗੇ ਇੱਕ ਨਵੇਂ ਮੁੱਦੇ ਇੱਕ ਨਵੇਂ ਮਹਿਮਾਨ ਦੇ ਨਾਲ ਉਦੋਂ ਤੱਕ ਮੈਨੂੰ ਦਿਓ ਇਜਾਜ਼ਤ ਬਹੁਤ ਧੰਨਵਾਦ